ਹੈਲੋ। ਹਾਂਜੀ, ਕਿਵੇਂ ਹੋ ਸਾਰੇ? ਅੱਜ ਦੀ ਇਸ ਨਵੀਂ ਪੰਜਾਬੀ ਦੀ ਕਲਾਸ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਹੈਲੋ ਜੀ, ਜਲਦੀ ਤੋਂ ਜਲਦੀ ਸਾਰੇ ਆਪਣੀ ਲਾਈਵ ਨਾਲ ਜੁੜੋ। ਫਿਰ ਆਪਾਂ ਕਹਾਣੀ ਪੜ੍ਹਨੀ ਸ਼ੁਰੂ ਕਰਾਂਗੇ। ਹਾਂਜੀ, ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਆਪਣੀ ਕਲਾਸ ਸਟਾਰਟ ਹੋਣ ਲੱਗੀ ਹੈ ਸ਼ੁਰੂ, ਤਾਂ ਪਲੀਜ਼ ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਜਿੰਨਾ ਜਲਦੀ ਤੁਸੀਂ ਲਾਈਵ ਨਾਲ ਜੁੜੋਗੇ, ਆਪਾਂ ਉਨੀ ਜਲਦੀ ਕਹਾਣੀ ਪੜ੍ਹਨਾ ਸ਼ੁਰੂ ਕਰਾਂਗੇ। ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ ਬਹੁਤ-ਬਹੁਤ ਸਵਾਗਤ। ਆਪਣੀ ਲਾਈਵ ਨਾਲ ਜੁੜੇ ਰਹੋ। ਹਾਂਜੀ ਹਾਂ ਦੋਸਤੋ, ਕਿਵੇਂ ਹੋ ਸਾਰੇ? ਵਧੀਆ? ਜਲਦੀ ਤੋਂ ਜਲਦੀ ਆਪਣੀ ਲਾਈਵ ਨਾਲ ਜੁੜੋ ਜੀ। ਹੈਲੋ, ਹਾਂਜੀ, ਤੁਹਾਡਾ ਆਪਣੇ ਚੈਨਲ ਤੇ ਸਵਾਗਤ ਹੈ। ਜਲਦੀ ਤੋਂ ਜਲਦੀ ਚੈਨਲ ਨਾਲ ਜੁੜੋ ਤੇ ਡੇਲੀ ਨਵੀਆਂ ਕਹਾਣੀਆਂ ਪੜ੍ਹੋ ਅਤੇ ਸਿੱਖੋ। ਜਿੰਨਾ ਜਲਦੀ ਤੁਸੀਂ ਲਾਈਵ ਨਾਲ ਜੁੜੋਗੇ, ਉਨਾ ਜਲਦੀ ਆਪਾਂ ਆਪਣੀ ਕਹਾਣੀ ਪੜ੍ਹਨੀ ਸ਼ੁਰੂ ਕਰਾਂਗੇ। ਪੰਜਾਬੀ ਦੀ ਕਲਾਸ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਨਿੱਘਾ ਸਵਾਗਤ ਹੈ ਜੀ।
ਦੋ ਤਿੰਨ ਮਿੰਟਾਂ ਤੱਕ ਆਪਾਂ ਕਲਾਸ ਸਟਾਰਟ ਕਰਦੇ ਹਾਂ ਜੀ, ਜਦੋਂ ਸਾਰੇ ਆ ਜਾਣਗੇ। ਹਾਂਜੀ ਹਾਂ, ਲਾਈਵ ਨਾਲ ਜੁੜੇ ਰਹੋ। ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚਲੋ ਤਾਂ ਫਿਰ ਆਪਾਂ ਆਪਣੀ ਸਟੋਰੀ, ਕਹਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ, ਜਿਸ ਦਾ ਨਾਮ ਹੈ ਰੱਬ ਵੇਖਦਾ ਹੈ। ਰੱਬ ਵੇਖਦਾ ਹੈ। ਰੱਬ ਵੇਖਦਾ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਇੱਥੇ ਦੱਸਿਆ ਗਿਆ ਹੈ ਪਾਠ ਦਾ ਉਦੇਸ਼। ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਪਰਮਾਤਮਾ ਦੀ ਸਰਵ ਵਿਆਪਕਤਾ ਤੋਂ ਜਾਣੂ ਕਰਵਾ ਕੇ ਬੁਰੇ ਕੰਮ ਤੋਂ ਰੋਕਣਾ ਹੈ। ਚਲੋ ਕਹਾਣੀ ਸਟਾਰਟ ਕਰਦੇ ਹਾਂ। ਇੱਕ ਹਨੇਰੀ ਰਾਤ ਸੀ। ਇੱਕ ਰੱਬ ਦਾ ਭਗਤ ਆਪਣੇ ਇਸ਼ਟ ਦੀ ਪੂਜਾ ਕਰਨ ਉਪਰੰਤ ਘਰ ਵਾਪਸ ਜਾ ਰਿਹਾ ਸੀ ਕਿ ਉਸ ਨੂੰ ਹਨੇਰੇ ਵਿੱਚੋਂ ਆਵਾਜ਼ ਆਈ, "ਕੌਣ ਹੈ?" ਭਗਤ ਨੇ ਪਿੱਛੇ ਮੁੜ ਕੇ ਵੇਖਿਆ, ਚਾਰ ਆਦਮੀ ਸਨ, ਜਿਨ੍ਹਾਂ ਦੇ ਚਿਹਰੇ ਕੱਪੜੇ ਨਾਲ ਢਕੇ ਹੋਏ ਸਨ।
ਉਹਨਾਂ ਚਾਰਾਂ 'ਚੋਂ ਇੱਕ ਨੇ ਪੁੱਛਿਆ, "ਤੂੰ ਕੌਣ ਹੈਂ?" "ਮੈਂ ਵੀ ਉਹੀ ਹਾਂ ਜੋ ਤੁਸੀਂ ਹੋ," ਭਗਤ ਨੇ ਨਿਮਾਣਾ ਹੋ ਕੇ ਕਿਹਾ। ਜਿਵੇਂ ਹੀ ਉਹ ਥੋੜ੍ਹੀ ਜਿਹੀ ਰੌਸ਼ਨੀ ਵਿੱਚ ਆਏ, ਭਗਤ ਨੇ ਵੇਖਿਆ ਕਿ ਉਹ ਤਾਂ ਡਾਕੂ ਹਨ। ਪਰ ਡਾਕੂਆਂ ਨੇ ਸੋਚਿਆ ਕਿ ਉਹ ਡਾਕੂ ਹੈ, ਇਸ ਲਈ ਉਹਨਾਂ ਨੇ ਕਿਹਾ, "ਅਸੀਂ ਚੋਰੀ ਕਰਨ ਜਾ ਰਹੇ ਹਾਂ, ਤੂੰ ਸਾਡੇ ਨਾਲ ਜਾ ਸਕਦਾ ਹੈਂ?" ਭਗਤ ਚੁੱਪਚਾਪ ਰੱਬ ਦੀ ਰਜ਼ਾ ਸਮਝ ਕੇ ਉਹਨਾਂ ਦੇ ਨਾਲ ਤੁਰ ਪਿਆ। ਉਸ ਰਾਤ ਉਹਨਾਂ ਨੇ ਇੱਕ ਵਪਾਰੀ ਨੂੰ ਲੁੱਟਣ ਦੀ ਯੋਜਨਾ ਬਣਾਈ ਸੀ। ਉਹਨਾਂ ਨੇ ਭਗਤ ਨੂੰ ਇੱਕ ਸੀਟੀ ਦੇ ਕੇ ਕਿਹਾ ਕਿ ਅਸੀਂ ਚਾਰੇ ਚੋਰੀ ਕਰਨ ਜਾਵਾਂਗੇ, ਤੂੰ ਬਾਹਰ ਧਿਆਨ ਰੱਖੀਂ। ਜਦ ਵੀ ਖ਼ਤਰਾ ਵੇਖੇਂ, ਇਹ ਸੀਟੀ ਵਜਾ ਦੇਵੀਂ। ਜਦ ਉਹ ਚਾਰੇ ਜਣੇ ਵਪਾਰੀ ਦੇ ਘਰ ਕੋਲ ਪੁੱਜ ਕੇ ਉਸ ਦੇ ਘਰ ਦੀ ਕੰਧ ਟੱਪਣ ਲੱਗੇ ਤਾਂ ਭਗਤ ਨੇ ਸੀਟੀ ਵਜਾ ਦਿੱਤੀ। ਡਾਕੂ ਭੱਜਣ ਲੱਗੇ ਤੇ ਭਗਤ ਵੀ ਨਾਲ ਹੀ ਭੱਜ ਪਿਆ। ਸਾਰੇ ਇੱਕ ਸੁਰੱਖਿਅਤ ਜਗ੍ਹਾ 'ਤੇ ਪੁੱਜ ਗਏ।
ਅਗਲੇ ਦਿਨ ਫਿਰ ਯੋਜਨਾ ਬਣਾਈ ਗਈ, ਪਰ ਫਿਰ ਖਾਲੀ ਹੱਥ ਮੁੜ ਆਏ। ਕੁਝ ਦਿਨ ਲਗਾਤਾਰ ਇਸ ਤਰ੍ਹਾਂ ਹੀ ਹੁੰਦਾ ਰਿਹਾ। ਜਦੋਂ ਤੋਂ ਉਹ ਭਗਤ ਉਹਨਾਂ ਦੇ ਨਾਲ ਜੁੜਿਆ ਸੀ, ਉਹਨਾਂ ਦਾ ਇੱਕ ਵੀ ਡਾਕਾ ਸਫਲ ਨਹੀਂ ਹੋ ਸਕਿਆ ਸੀ। ਇੱਕ ਦਿਨ ਡਾਕੂਆਂ ਦੇ ਸਰਦਾਰ ਨੇ ਭਗਤ ਨੂੰ ਕਿਹਾ, "ਜਿਵੇਂ ਹੀ ਅਸੀਂ ਕਿਸੇ ਦੁਕਾਨ ਜਾਂ ਘਰ ਨੂੰ ਲੁੱਟਣ ਲਈ ਅੰਦਰ ਵੜਨ ਲੱਗਦੇ ਹਾਂ, ਤੂੰ ਸੀਟੀ ਵਜਾ ਦਿੰਦਾ ਹੈਂ। ਤੈਨੂੰ ਉੱਥੇ ਕੌਣ ਦਿਸ ਜਾਂਦਾ ਹੈ? ਸਾਨੂੰ ਤਾਂ ਉੱਥੇ ਕਦੇ ਕੋਈ ਵਿਅਕਤੀ ਨਜ਼ਰ ਨਹੀਂ ਆਇਆ। ਤੂੰ ਆਖ਼ਿਰ ਕਿਸ ਨੂੰ ਵੇਖ ਕੇ ਸੀਟੀ ਵਜਾ ਦਿੰਦਾ ਹੈਂ?" ਭਗਤ ਨੇ ਬੜੀ ਨਿਮਰਤਾ ਨਾਲ ਕਿਹਾ, "ਹੋ ਸਕਦਾ ਹੈ ਤੁਸੀਂ ਉਸ ਨੂੰ ਨਾ ਵੇਖਿਆ ਹੋਵੇ, ਪਰ ਉਹ ਸਾਨੂੰ ਵੇਖ ਰਿਹਾ ਹੁੰਦਾ ਹੈ।" "ਸਾਨੂੰ ਕੋਈ ਵੇਖ ਰਿਹਾ ਹੁੰਦਾ ਹੈ? ਕੌਣ?" ਡਾਕੂਆਂ ਨੇ ਪੁੱਛਿਆ। ਭਗਤ ਨੇ ਕਿਹਾ, "ਰੱਬ। ਰੱਬ ਵੇਖ ਰਿਹਾ ਹੁੰਦਾ ਹੈ, ਜੋ ਹਰ ਸਥਾਨ 'ਤੇ ਹਾਜ਼ਰ ਹੈ। ਅਸੀਂ ਜੋ ਵੀ ਕਰਮ ਕਰਦੇ ਹਾਂ, ਸਭ 'ਤੇ ਉਸ ਦੀ ਨਜ਼ਰ ਹੈ। ਉਹ ਸਾਨੂੰ ਸਭ ਨੂੰ ਵੇਖ ਰਿਹਾ ਹੈ। ਫਿਰ ਅਸੀਂ ਉਸ ਦੇ ਸਾਹਮਣੇ ਚੋਰੀ ਕਿਵੇਂ ਕਰ ਸਕਦੇ ਹਾਂ?" ਡਾਕੂਆਂ ਨੂੰ ਸਮਝ ਆ ਗਈ। ਉਹ ਆਪਣੇ ਕੀਤੇ ਕਰਮਾਂ 'ਤੇ ਪਛਤਾਉਣ ਲੱਗੇ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਰੱਬ ਸਾਡੇ ਤੇ ਸਭ 'ਤੇ ਨਜ਼ਰ ਰੱਖ ਰਿਹਾ ਹੈ। "ਤੂੰ ਕੌਣ ਹੈਂ? ਤੂੰ ਡਾਕੂ ਨਹੀਂ ਹੋ ਸਕਦਾ?" ਡਾਕੂਆਂ 'ਚੋਂ ਇੱਕ ਨੇ ਪੁੱਛਿਆ। ਜਦੋਂ ਡਾਕੂਆਂ ਨੂੰ ਪਤਾ ਲੱਗਿਆ ਕਿ ਉਹ ਡਾਕੂ ਨਹੀਂ, ਇੱਕ ਭਗਤ ਹੈ, ਤਾਂ ਉਹਨਾਂ ਨੇ ਅੱਗੇ ਤੋਂ ਚੋਰੀ ਨਾ ਕਰਨ ਦੀ ਕਸਮ ਖਾ ਲਈ ਤੇ ਇਹ ਵੀ ਕਿਹਾ, "ਹਾਂ, ਰੱਬ ਸਾਨੂੰ ਸਭ ਨੂੰ ਵੇਖ ਰਿਹਾ ਹੈ। ਸ਼ਾਇਦ ਸਾਡੀ ਚੋਰੀ ਦੀ ਇਸ ਆਦਤ ਨੂੰ ਹਟਾਉਣ ਵਾਸਤੇ ਹੀ ਰੱਬ ਨੇ ਤੈਨੂੰ ਸਾਡੇ ਨਾਲ ਰਹਿਣ ਲਈ ਭੇਜਿਆ ਹੋਏਗਾ।" ਸਭ ਨੇ ਰਲ ਕੇ ਰੱਬ ਦੀ ਹੋਂਦ ਨੂੰ ਯਾਦ ਕਰਦਿਆਂ ਸੀਸ ਝੁਕਾਇਆ। ਹਾਂਜੀ, ਦੱਸੋ ਫਿਰ ਅੱਜ ਦੀ ਸਟੋਰੀ ਕਿਵੇਂ ਲੱਗੀ? ਮੈਨੂੰ ਤਾਂ ਬਹੁਤ ਵਧੀਆ ਲੱਗੀ। ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ, ਕਿਉਂਕਿ ਇਹ ਸਟੋਰੀ ਨੇ। ਹੈਲੋ, ਹਾਂਜੀ, ਹੈਲੋ ਹੈਲੋ, ਹਾਏ, ਸਭ ਦਾ ਬਹੁਤ ਸਵਾਗਤ ਹੈ। ਹੁਣ ਆਪਾਂ ਬਹੁਤ ਵਧੀਆ ਸਟੋਰੀ ਰੀਡ ਕੀਤੀ ਹੈ ਤੇ ਮੈਨੂੰ ਤਾਂ ਬਹੁਤ ਵਧੀਆ ਸਟੋਰੀ ਲੱਗੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਮੈਂਟਾਂ ਵਿੱਚ ਕਿ ਤੁਹਾਨੂੰ ਇਹ ਸਟੋਰੀ ਤੋਂ ਕੀ ਸਿੱਖਣ ਨੂੰ ਮਿਲਿਆ ਜਾਂ ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ। ਐਵੇਂ ਹੀ ਨਵੀਆਂ-ਨਵੀਆਂ ਸਟੋਰੀਆਂ ਸੁਣਨ ਲਈ, ਪੜ੍ਹਨ ਲਈ, ਸਿੱਖਣ ਲਈ ਚੈਨਲ ਨਾਲ ਜੁੜੇ ਰਹੋ। ਤਦ ਤੱਕ ਬਾਏ ਬਾਏ, ਰੱਬ ਰਾਖਾ।